ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਓ ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਰਮਜ਼ ਫਕੀਰਾਂ ਦੀ, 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 ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਰਮਜ਼ ਫਕੀਰਾਂ ਦੀ, ਰਮਜ਼ ਫਕੀਰਾਂ ਦੀ।
ਫਕੀਰਾਂ ਦੀ, ਰਮਜ਼ ਫਕੀਰਾਂ ਦੀ।
ਰਮਜ਼ ਫਕੀਰਾਂ ਦੀ, ਰਮਜ਼ ਫਕੀਰਾਂ ਦੀ।
ਰਮਜ਼ ਫਕੀਰਾਂ ਦੀ, ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ।
ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ ਦੀ, ਦੁਨੀਆਦਾਰ ਕੀ ਜਾਣੇ ਰਮਜ਼ ਫਕੀਰਾਂ
ਦੀ। ਬਾਬਾ ਸੰਤੋਖ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਤੇ ਨਹੀਂ ਕਰੇ, ਪਰ ਗੁਰੂ ਪਿਆਰੇ ਸਾਧ।
ਸੰਗਤ ਜੀਓ, ਉਹਨਾਂ ਨੇ ਜਿਨ੍ਹਾਂ ਨੂੰ ਇੱਥੇ ਲਿਆਂਦਾ, ਉਹਨਾਂ ਦੇ ਨਾਲ ਰਹਿਣ ਦਾ ਸਮਾਂ ਜ਼ਰੂਰ ਪ੍ਰਾਪਤ ਹੋਣਾ। ਸੋ ਪਰਉਪਕਾਰੀ ਮਹਾਂਪੁਰਸ਼, ਵੇਖੋ ਦੁਨੀਆ ਕਹਿੰਦੀ ਹੈ ਕਾਰ ਉਪਕਾਰ ਤੇ ਪਰਉਪਕਾਰ। ਕਾਰ ਕੰਮ ਕਾਰ ਅਸੀਂ ਆਪਣੇ ਲਈ ਕਰਦੇ ਹਾਂ, ਉਪਕਾਰ ਆਪਣੇ ਪਰਿਵਾਰਾਂ ਲਈ ਕਰਦੇ ਹਾਂ, ਪਰ ਜਿਹੜਾ ਪਰ ਉਪਕਾਰ ਹੈ ਦੂਜਿਆਂ ਦੇ ਲਈ ਹੈ, ਜਿਹਦੇ ਵਿੱਚ ਆਪਣਾ ਕੋਈ ਭਲਾ ਨਹੀਂ, ਆਪਣੇ ਪਰਿਵਾਰ ਦਾ ਕੋਈ ਭਲਾ ਨਹੀਂ। ਇਸੇ ਕਰਕੇ ਮਹਾਂਪੁਰਸ਼ਾਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਦ ਪਰਉਪਕਾਰੀ ਆਏ, ਉਹਨਾਂ ਪਰਉਪਕਾਰੀ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜ ਕੇ ਬੈਠੇ। ਇੱਕ ਗੱਲ ਬੜੇ ਮਾਣ ਨਾਲ ਆਪਾਂ ਕਹਿ ਸਕਦੇ ਹਾਂ, ਪੰਜਾਹ ਸਾਲਾਂ ਉਹਨਾਂ ਦੀ ਬਰਸੀ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਬਾਬਾ ਸੰਤੋਖ ਸਿੰਘ ਜੀ ਮਹਾਰਾਜ ਜੀਆਂ ਦੀ ਪੰਜਾਹਵੀਂ ਬਰਸੀ ਅੱਜ ਮਨਾ ਰਹੇ ਹਾਂ। ਪੰਜਾਹ ਸਾਲਾਂ ਉਹਨਾਂ ਦਾ ਬਰਸੀ ਦਾ ਦਿਹਾੜਾ ਹੈ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸੌ ਸਾਲਾਂ ਧੰਨ ਬਾਬਾ ਸੰਤੋਖ ਸਿੰਘ ਜੀ ਮਹਾਰਾਜ ਜੀ ਦਾ ਸੌ ਸਾਲਾ ਜਿਹੜਾ ਜੈਤੋ ਦੇ ਮੋਰਚੇ ਵਿੱਚ ਗਿਆਰ੍ਹਵੇਂ ਜਥੇ ਦੇ ਜਥੇਦਾਰ ਬਣ ਕੇ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਚੌਵੀ ਨਵੰਬਰ ਉੱਨੀ ਸੌ ਚੌਵੀ। ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਹੈ। ਸੌ ਸਾਲਾਂ ਉਹਨਾਂ ਦਾ ਉਹ ਮਹਾਨ ਪਰਉਪਕਾਰ ਪੰਥ ਨੂੰ ਦੇਣ ਗੁਰੂ ਪਿਆਰੇ ਸਾਧ ਸੰਗਤ ਜੀਓ। ਸੋ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਹਾਂ। ਮੈਂ ਤੇ ਬਸ ਦੋ ਚਾਰ ਮਿੰਟ ਗਾਉਣੇ ਨੇ, ਉਸ ਤੋਂ ਬਾਅਦ ਭਾਈ ਰਾਜਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਖੇਮ ਸਿੰਘ ਜੀ ਮਹਾਰਾਜ ਛੋਟਾ ਬਿੰਦਰ ਕਿਹਾ ਕਰਦੇ ਸਨ, ਉਹਨਾਂ ਤੋਂ ਹਾਜ਼ਰੀ ਲਵਾ ਕੇ ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਹੋਵੇਗਾ ਤੇ ਗੁਰੂ ਚਰਨਾਂ ਵਿੱਚ ਸੰਪੂਰਨਤਾ ਦੀ ਅਰਦਾਸ ਹੋਵੇਗੀ। ਗੁਰੂ ਪਿਆਰੇ ਸਾਧ ਸੰਗਤ ਜੀਓ, ਮਹਾਂਪੁਰਸ਼ ਦੁਨੀਆ ਤੇ ਆਉਂਦੇ ਨੇ ਦੁਨੀਆ ਨੂੰ ਤਾਰਨ ਵਾਸਤੇ, ਜਗਤ ਨੂੰ ਤਾਰਨ ਵਾਸਤੇ, ਦੁਨੀਆ ਦਾ ਭਲਾ ਕਰਨ ਵਾਸਤੇ, ਪਰ ਉਹਨਾਂ ਦੀਆਂ ਰਮਜ਼ਾਂ ਨੂੰ ਸਮਝਣਾ ਹੈ ਬੜਾ ਔਖਾ। ਉਹਨਾਂ ਦੀਆਂ ਰਮਜ਼ਾਂ ਨੂੰ ਸਮਝਣਾ ਹੈ ਬੜਾ ਔਖਾ। ਕਹਿੰਦੇ ਇੱਕ ਵਾਰ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਸੰਤ ਸੁਜਾਨ ਸਿੰਘ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ, ਕਹਿੰਦੇ ਰਾਗਾ ਸਾਹਿਬ ਤੂੰ ਸਾਰਿਆਂ ਨੂੰ ਕੀਰਤਨ ਸੁਣਾ ਦੇਣਾ, ਛਾਂਟ ਕੇ ਸੁਣਾਇਆ ਕਰ। ਕਹਿੰਦੇ ਅਸੀਂ ਬੜੇ ਹੈਰਾਨ ਹੋਏ ਵੀ ਇਹ ਕੀ ਗੱਲ, ਕਦੀ ਕੀਰਤਨ ਦੇ ਕੋਈ ਟਿਕਟ ਲੱਗੀ ਨਹੀਂ ਵੇਖੀ ਕਿ ਕੋਈ ਦੋ ਚਾਰ ਦਸ ਵੀਹ ਰੁਪਈਆਂ ਦੀ ਟਿਕਟ ਕਟਾਵੇ ਤਾਂ ਕਰਕੇ ਕੀਰਤਨ ਸੁਣੇ। ਕਹਿੰਦੇ ਉਸ ਸਮੇਂ ਤੇ ਅਸੀਂ ਸਮਝ ਨਾ ਸਕੇ, ਪਰ ਕਹਿੰਦੇ ਕੋਈ ਸਮਾਂ ਬਣਿਆ, ਬਾਬਾ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਤੁਸੀਂ ਇੱਕ ਵਚਨ ਕੀਤਾ ਸੀ ਕੀਰਤਨ ਛਾਂਟ ਕੇ ਸੁਣਾਇਆ ਕਰ। ਹੁਣ ਕਹਿੰਦੇ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ ਭਾਈ ਬਾਣੀ ਹੈ ਤੇ ਬਾਣੀ ਨਾਲ ਤੁਹਾਡੇ ਪੁੰਨ ਵਧਣੇ ਨੇ, ਪੁੰਨ ਵਧਣਗੇ ਤੁਹਾਡਾ ਕਾਰੋਬਾਰ ਵਧੇਗਾ। ਅੱਗੇ ਕਹਿੰਦੇ ਕਾਰੋਬਾਰ ਕਿਹੜਾ ਹੈ ਵਧੇਗਾ ਉਹੀ। ਹੁਣ ਜੇ ਕੋਈ ਚੋਰ ਚੋਰੀਆਂ ਕਰਦਾ ਹੋਵੇਗਾ ਤੇ ਕਹਿੰਦੇ ਫਿਰ ਉਹ ਚੋਰੀਆਂ ਵੱਡੀਆਂ ਕਰੇਗਾ, ਫਿਰ ਕੀਰਤਨ ਬਿਨਾਂ ਸੁਖਦਾਈ ਨਾ ਨਾ ਰਹਿੰਦਾ। ਕਹਿੰਦੇ ਇੰਨਾ ਆਨੰਦਮਈ ਹੋ ਕੇ ਕੀਰਤਨ ਕਰੋ, ਇੰਨਾ ਫੁੱਬ ਕੇ ਬਾਣੀ ਵਿੱਚ ਡੁੱਬ ਕੇ ਕੀਰਤਨ ਕਰੋ ਕਿ ਕੀਰਤਨ ਸੁਣਨ ਵਾਲਿਆਂ ਦੀ ਕਹਿੰਦੇ ਕਾਇਆ ਹੀ ਪਲਟ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਸ ਕਰਕੇ ਮਹਾਂਪੁਰਸ਼ਾਂ ਦੀ ਰਮਜ਼ ਨੂੰ ਸਮਝਣਾ ਹੈ।